ਕਿ ਕੀ ਰੀਜ਼ਨ ਹੈਗੀ ਹੈ ਕਿ ਪੰਜਾਬ ਯੂਨੀਵਰਸਿਟੀ ਦਾ ਕੰਟਰੋਲ ਜਿਹੜਾ ਹੈਗਾ Punjab ਤੋਂ ਖੋਹ ਕੇ ਟੋਟਲ ਸੈਂਟਰ ਦੇ ਅੰਡਰ ਕਿਉਂ ਕੀਤਾ ਜਾ ਰਿਹਾ ਹੈ? ਔਰ ਪਿਛਲੇ ਟਾਈਮਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਰਐਸਐਸ ਦੀ ਕਾਰਗੁਜ਼ਾਰੀ ਹੈ, ਜਿਸ ਤਰੀਕੇ ਦੇ ਨਾਲ ਬੀਜੇਪੀ ਦੀ ਕਾਰਗੁਜ਼ਾਰੀ ਹੈਗੀ ਆ, ਉਸ ਦੇ ਵਿੱਚ ਉਹਨਾਂ ਦਾ ਕਿਸੇ ਤਰੀਕੇ ਦੇ ਨਾਲ ਕਿ Punjab ਦਾ ਜਿਹੜਾ ਖੇਤਰੀ ਕੰਟਰੋਲ ਹੈ, ਉਹ ਬੁਰੇ ਤਰੀਕੇ ਦੇ ਨਾਲ ਆਪਣੇ ਹੱਥਾਂ ਦੇ ਵਿੱਚ ਲੈਣਾ ਹੈਗਾ। ਜੋ Punjab ਦੀ ਡਿਮਾਂਡ ਹੈਗੀ ਆ ਕਿ Punjab ਦੀ ਰਾਜਧਾਨੀ ਹੈ, Punjab ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਹੈ, ਉਹ ਕੰਟਰੋਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਜਿਹੜਾ ਕੰਟਰੋਲ ਵੀ Punjab ਦਾ, ਜਿਹਦੇ ਵਿੱਚ ਜ਼ਿਆਦਾ Punjab ਦਾ ਹਿੱਸਾ ਹੁੰਦਾ ਸੀ, ਉਹ ਜਿਹੜਾ ਹੈਗਾ ਖੋਹਿਆ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਜਤਿੰਦਰ ਸਿੰਘ ਰਾਠੌਰ। ਪੰਜਾਬ ਯੂਨੀਵਰਸਿਟੀ ਵਿੱਚ ਸੈਨੇਟ ਭੰਗ ਕਰਕੇ ਜਿਹੜਾ ਮੁੱਦਾ ਚੱਲ ਰਿਹਾ ਹੈ, ਉਸ ਬਾਰੇ ਬਾਬਤ ਗੱਲ ਕਰ ਲੈਂਦੇ ਆ ਸੀਨੀਅਰ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਜੀ ਨਾਲ। ਧਾਰਨੀ ਸਾਹਿਬ, ਕਿੱਦਾਂ ਦੇਖਦੇ ਹੋ ਤੁਸੀਂ ਇਸ ਮਾਮਲੇ ਨੂੰ?
ਮੈਂ ਇਹ ਸਮਝਦਾ ਹੈਗਾ ਕਿ ਇਸ ਟੋਟਲ ਸਿੱਧਾ ਔਰ ਸਿੱਧਾ ਡੈਮੋਕ੍ਰੇਸੀ ਦੇ ਉੱਤੇ ਇੱਕ ਬਹੁਤ ਵੱਡਾ ਹਮਲਾ ਹੈ, ਕਿਉਂਕਿ ਪਿਛਲੇ ਟਾਈਮਾਂ ਦੇ ਵਿੱਚ ਜੇ ਅਸੀਂ ਯੂਨੀਵਰਸਿਟੀ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਯੂਨੀਵਰਸਿਟੀ ਦਾ ਇਤਿਹਾਸ ਹੈ ਜਿਹੜਾ, ਇਹ ਯੂਨੀਵਰਸਿਟੀ ਜਿਹੜੀ ਹੈਗੀ ਹੈ 1882 ਦੇ ਵਿੱਚ ਲਾਹੌਰ ਦੇ ਵਿੱਚ ਸਥਾਪਿਤ ਹੋਈ ਔਰ ਜਦੋਂ ਆਪਣਾ Punjab ਦੀ ਰੀਆਰਗੇਨਾਈਜੇਸ਼ਨ ਹੋਈ, ਪੰਜਾਬੀ ਸੂਬਾ ਬਣਿਆ, ਉਸ ਟਾਈਮ ਦੇ ਉੱਤੇ ਜਿਹੜੀ ਹੈਗੀ 1966 ਦੇ ਵਿੱਚ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸਥਾਪਿਤ ਕੀਤੀ ਗਈ। ਔਰ ਸ਼ੁਰੂ ਤੋਂ ਇਹਦਾ ਡੈਮੋਕ੍ਰੈਟਿਕ ਸਿਸਟਮ ਸੀ। ਡੈਮੋਕ੍ਰੇਸੀ ਦੇ ਮੁਤਾਬਕ ਜਿਹੜਾ ਹੈਗਾ, ਪਹਿਲੀ ਗੱਲ ਤਾਂ ਉਸ ਟਾਈਮ ਦੀ ਸਰਕਾਰ ਸੀ ਜਿਹੜੀ, ਉਸ ਨੇ ਇੱਕ ਧੱਕਾ ਕੀਤਾ ਕਿ ਜਿਹੜਾ ਹੱਕ ਸੀ ਚੰਡੀਗੜ੍ਹ ਦਾ, ਕਿਉਂਕਿ ਚੰਡੀਗੜ੍ਹ Punjab ਦੇ ਪਿੰਡਾਂ ਨੂੰ ਉਜਾੜ ਕੇ ਉਹਦੇ ਉੱਤੇ ਬਣਾਇਆ ਗਿਆ ਸੀ, ਪਰ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਇਲ will ਦੇ ਨਾਲ Punjab ਦੀ ਔਰ ਹਰਿਆਣੇ ਦੀ ਸਾਂਝੀ ਰਾਜਧਾਨੀ ਰੱਖ ਦਿੱਤਾ ਗਿਆ। ਉਸ ਤੋਂ ਬਾਅਦ ਬਾਹਰ ਟਾਈਮ ਟੂ ਟਾਈਮ ਹਮਲੇ ਹੁੰਦੇ ਆਏ ਔਰ ਉਹਨਾਂ ਹਮਲਿਆਂ ਦੇ ਵਿੱਚ ਹੁਣ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਦੇ ਉੱਤੇ ਸਭ ਤੋਂ ਵੱਡਾ ਹਮਲਾ ਹੋਇਆ ਹੈਗਾ ਕਿ ਉਸ ਦੀ ਸੈਨੇਟ ਔਰ ਸਿੰਡੀਕੇਟ ਜਿਹੜੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹਨਾਂ ਦੀ ਗ੍ਰੈਜੂਏਟ ਕੰਸਟੀਚੁਐਂਸੀ ਔਰ ਜਿਹੜੀ ਹੈਗੀ ਆ ਦੂਜੀ ਉਹਨਾਂ ਦੀ ਕੰਸਟੀਚੁਐਂਸੀ ਹੋਇਆ ਕਰਦੀ ਸੀ, ਟੀਚਰ ਕੰਸਟੀਚੁਐਂਸੀ ਦੇ ਵਿੱਚੋਂ ਜਿਹੜੇ ਉਹਨਾਂ ਦੇ ਮੈਂਬਰ ਚੁਣੇ ਜਾਂਦੇ ਸੀ ਸੈਨੇਟ ਦੇ, ਉਹ ਉਹਦੇ ਲਈ ਫੈਸਲੇ ਲੈਂਦੇ ਸੀ। ਔਰ ਪਿਛਲੇ ਟਾਈਮ ਦੇ ਵਿੱਚ Punjab ਦਾ ਹੱਕ ਇਸ ਕਰਕੇ ਜ਼ਿਆਦਾ ਸੀ ਕਿਉਂਕਿ Punjab ਉਸ ਦਾ 40% ਜਿਹੜਾ ਹੈਗਾ ਪੇ ਕਰਦਾ ਸੀ ਔਰ ਸੈਂਟਰ ਜਿਹੜਾ ਹੈਗਾ 60% ਪੇ ਕਰਦਾ ਸੀ। Punjab ਦੇ ਵਿੱਚ ਕਿੰਨੇ ਹੀ ਕਾਲਜ ਹੈਗੇ ਆ ਸਾਰਾ ਕੁੱਲ Punjab ਦੇ ਵਿੱਚ ਜਿਹੜੇ ਅਫੀਲੀਏਟਡ ਵਿਦ ਪੰਜਾਬ ਯੂਨੀਵਰਸਿਟੀ ਹੈਗੇ ਆ, ਪਰ ਇੱਕ ਵੀ ਕਾਲਜ ਜਿਹੜਾ ਹੈਗਾ ਹਰਿਆਣੇ ਦਾ ਪੰਜਾਬ ਯੂਨੀਵਰਸਿਟੀ ਦੇ ਨਾਲ ਅਫੀਲੀਏਟਡ ਨਹੀਂ ਹੈਗਾ। ਔਰ ਪਿਛਲੇ ਟਾਈਮਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ RSS ਦੀ ਕਾਰਗੁਜ਼ਾਰੀ ਹੈ, ਜਿਸ ਤਰੀਕੇ ਦੇ ਨਾਲ BJP ਦੀ ਕਾਰਗੁਜ਼ਾਰੀ ਹੈਗੀ ਆ, ਉਸ ਦੇ ਵਿੱਚ ਉਹਨਾਂ ਦਾ ਕਿਸੇ ਤਰੀਕੇ ਦੇ ਨਾਲ Punjab ਦਾ, ਮੈਂ ਤਾਂ ਇਹ ਕਹਿੰਦਾ ਹੈਗਾ ਕਿ Punjab ਦਾ ਜਿਹੜਾ ਖੇਤਰੀ ਕੰਟਰੋਲ ਹੈ, ਉਹ ਬੁਰੇ ਤਰੀਕੇ ਦੇ ਨਾਲ ਆਪਣੇ ਹੱਥਾਂ ਦੇ ਵਿੱਚ ਲੈਣਾ ਹੈਗਾ। ਔਰ ਉਸ ਦੇ ਨਾਲ ਹਰਿਆਣੇ ਦਾ ਜਿਹੜਾ ਹੈਗਾ, ਜਿਸ ਤਰ੍ਹਾਂ ਪਿਛਲੇ ਟਾਈਮਾਂ ਦੇ ਵਿੱਚ ਜਦੋਂ ਹਰਿਆਣੇ ਦੀ ਅਸੈਂਬਲੀ ਦੇ ਵਾਸਤੇ 10 ਏਕੜ ਜ਼ਮੀਨ ਅਲਾਟ ਕਰਨ ਦੀ ਗੱਲ ਕੀਤੀ, ਜਿਸ ਤਰੀਕੇ ਦੇ ਨਾਲ PGI ਦੇ ਵਿੱਚ ਜਿਹੜਾ ਹੈਗਾ ਸੈਂਟਰ ਦਾ ਕੰਟਰੋਲ ਰੱਖਿਆ ਗਿਆ, ਮੈਂ ਇਹ ਸਮਝਦਾ ਹੈਗਾ ਕਿ ਟੋਟਲੀ ਜਿਹੜਾ ਹੈਗਾ, ਮਤਲਬ ਜੋ Punjab ਦੀ ਡਿਮਾਂਡ ਹੈਗੀ ਆ ਕਿ Punjab ਦੀ ਰਾਜਧਾਨੀ ਹੈ, Punjab ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਹੈ, ਉਹ ਕੰਟਰੋਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਜਿਹੜਾ ਕੰਟਰੋਲ ਵੀ Punjab ਦਾ, ਜਿਹਦੇ ਵਿੱਚ ਜ਼ਿਆਦਾ Punjab ਦਾ ਹਿੱਸਾ ਹੁੰਦਾ ਸੀ, ਉਹ ਜਿਹੜਾ ਹੈਗਾ ਖੋਇਆ ਜਾ ਰਿਹਾ ਹੈਗਾ। ਦੇਖੋ, ਇਹਦੇ ਵਿੱਚ ਕਿਤੇ ਨਾ ਕਿਤੇ ਮੈਂ ਇਹ ਸਮਝਦਾ ਹੈਗਾ ਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਆ, ਇਸ ਦਾ ਵੀ ਰੋਲ ਹੈਗਾ, ਕਿਉਂਕਿ ਪਿਛਲੇ ਟਾਈਮ ਦੇ ਵਿੱਚ 85 ਕਰੋੜ ਰੁਪਈਆ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਦੇ ਵਾਸਤੇ ਜਿਹੜਾ 40% ਸ਼ੇਅਰ ਹੈ, ਉਹ ਬਜਟ ਦੇ ਵਿੱਚ ਰੱਖਿਆ ਗਿਆ ਸੀ, ਪਰ ਇੱਕ ਸਿੰਗਲ ਪੈਨੀ ਹੈ ਜਿਹੜੀ ਉਹ Punjab ਵੱਲੋਂ ਜਿਹੜੀ ਹੈਗੀ ਆ ਸੈਂਟਰ ਚੰਡੀਗੜ੍ਹ ਯੂਨੀਵਰਸਿਟੀ ਨੂੰ, ਪੰਜਾਬ ਯੂਨੀਵਰਸਿਟੀ ਨੂੰ ਨਹੀਂ ਦਿੱਤੀ ਗਈ ਔਰ ਸੈਂਟਰ ਦੇ ਜਿਹੜਾ ਹੈਗਾ ਇਸ਼ਾਰੇ ਦੇ ਉੱਤੇ ਜਿਹੜੀ ਹੈਗੀ ਉਹ ਪੂਰੀ ਚੱਲ ਰਹੀ ਹੈਗੀ। ਉਸ ਤੋਂ ਇਲਾਵਾ ਜਿਹੜਾ 102 ਕਰੋੜ ਰੁਪਈਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ 7th pay commission ਦੇ ਜਿਹੜਾ ਹੈਗਾ Punjab ਦੇ ਸਰਕਾਰ ਨੇ ਦੇਣਾ ਸੀ, ਉਹਦੇ ਵਿੱਚੋਂ ਸਿੰਗਲ ਪੈਨੀ ਨਹੀਂ ਦਿੱਤੀ ਗਈ। ਇਸ ਤਰੀਕੇ ਦੇ ਨਾਲ ਹੌਲੀ ਹੌਲੀ ਆਪਣੇ ਕੰਟਰੋਲ Punjab ਦੀ ਸਰਕਾਰ ਨੇ ਆਪਣੇ ਹੱਥਾਂ ਦੇ ਵਿੱਚੋਂ ਆਪ ਗਵਾਏ ਹੈਗੇ ਆ। ਔਰ ਅੱਜ ਜਿਹੜਾ ਹੈਗਾ ਜਿਹੜੀ ਸੈਂਟਰ ਦੀ ਗੱਲ ਹੈਗੀ ਆ, ਦੇਖੋ, ਇਹ ਡੈਮੋਕ੍ਰੇਸੀ ਨੂੰ ਖਤਮ ਕਰਕੇ ਮੈਂ ਸਮਝਦਾ ਡਿਕਟੇਟਰਸ਼ਿਪ ਜਿਹੜੀ ਹੈਗੀ ਆ, ਉਹਦੇ ਵੱਲ ਨੂੰ ਜਿਹੜਾ ਹੈਗਾ ਇਹ ਸਾਰਾ ਸਿਸਟਮ ਜਾ ਰਿਹਾ ਹੈਗਾ। ਸਾਰਾ ਕੁਝ ਜਿਹੜਾ ਹੈਗਾ ਸੈਂਟਰ ਆਪਣੇ ਹੱਥਾਂ ਦੇ ਵਿੱਚ ਲੈਣਾ ਚਾਹੁੰਦੀ ਹੈ। ਔਰ ਦੇਖੋ, ਪੰਜਾਬ ਯੂਨੀਵਰਸਿਟੀ ਅੱਜ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੈਗਾ ਕਿ ਹਰ ਵਰਗ, ਚਾਹੇ ਉਹ ਪੜ੍ਹਿਆ ਲਿਖਿਆ ਵਰਗ ਹੈਗਾ, ਚਾਹੇ ਸਟੂਡੈਂਟ ਵਰਗ ਹੈਗਾ, ਚਾਹੇ ਪੋਲੀਟੀਕਲ ਵਰਗ ਹੈਗਾ, ਹਰ ਬੰਦਾ ਇਸ ਚੀਜ਼ ਦੀ ਜਿਹੜੀ ਹੈਗੀ ਮੁਖਾਲਫਤ ਕਰ ਰਿਹਾ ਹੈਗਾ, ਇਸ ਚੀਜ਼ ਦੀ ਨੂੰ ਨਿੰਦ ਰਿਹਾ ਹੈਗਾ। ਪਰ ਅੱਜ ਤੱਕ ਸੈਂਟਰ ਦਾ ਇੱਕ ਵੀ ਬਿਆਨ ਜਿਹੜਾ ਹੈਗਾ ਇਸ ਦੇ ਮੁਤਲਕ ਨਹੀਂ ਆਇਆ ਔਰ ਇੱਕ ਵੀ ਵਾਰ ਕਿਸੇ ਨੇ ਰੀਜ਼ਨ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕੀ ਰੀਜ਼ਨ ਹੈਗੀ ਹੈ ਕਿ ਪੰਜਾਬ ਯੂਨੀਵਰਸਿਟੀ ਦਾ ਕੰਟਰੋਲ ਜਿਹੜਾ ਹੈਗਾ Punjab ਤੋਂ ਖੋਹ ਕੇ ਟੋਟਲ ਸੈਂਟਰ ਦੇ ਅੰਡਰ ਕਿਉਂ ਕੀਤਾ ਜਾ ਰਿਹਾ ਹੈ। ਇਸ ਬਾਰੇ ਜਿਹੜਾ ਹੈਗਾ ਚੁੱਪ ਹੈਗਾ। ਇਹ ਚੁੱਪ ਦਾ ਮਤਲਬ ਹੀ ਡਿਕਟੇਟਰਸ਼ਿਪ ਹੋਇਆ ਕਰਦੀ ਹੈਗੀ ਆ ਔਰ ਮੈਂ ਇਹ ਸਮਝਦਾ ਹੈਗਾ ਕਿ ਦੇਸ਼ ਵਾਸਤੇ ਬਹੁਤ ਡੇਂਜਰਸ ਔਰ ਘਾਤਕ ਹੈ।
ਧੰਨਵਾਦ ਜੀ। ਇਹ ਸਨ ਸੀਨੀਅਰ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜਿਨ੍ਹਾਂ ਵੱਲੋਂ ਪੀਯੂ ਦੀ ਸੈਨੇਟ ਭੰਗ ਕਰਨ ਦੇ ਮੁੱਦੇ ਨੂੰ ਲੈ ਕੇ ਵੀ ਜਿਹੜਾ ਵਿਰੋਧ ਕੀਤਾ ਗਿਆ। ਤੇ Ajit WebTV ਲਈ ਫਤਿਹਗੜ੍ਹ ਸਾਹਿਬ ਤੋਂ ਜਤਿੰਦਰ ਸਿੰਘ ਰਾਠੌਰ।